ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਤੁਹਾਨੂੰ ਵੀਡੀਓ ਦਿਖਾਉਣੇ ਆ। ਇਹ ਭਦੌੜ ਦੇ ਵਿੱਚੋਂ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ। ਕੋਠੇ ਆ ਬਾਹਰ ਖੇਤਾਂ ਦੇ ਵਿੱਚ, ਘਰ ਆਪਦੀਆਂ ਜ਼ਮੀਨਾਂ ਦੇ ਵਿੱਚ ਜਿਵੇਂ ਹੁੰਦੇ ਆ। ਭਦੌੜ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਹੈ, ਤਹਿਸੀਲ ਇਹਨੂੰ ਤਪਾ ਪੈਂਦੀ ਹੈ। ਘਰ ਦੀ ਲੋਕੇਸ਼ਨ ਤਾਂ ਅੱਗੇ ਤੁਸੀਂ ਵੀਰ ਹੋਰਾਂ ਤੋਂ ਪੁੱਛ ਲਓਗੇ, ਪਰ ਭਦੌੜ ਜੇ ਆਉਣਾ ਹੋਵੇ ਤਾਂ ਦੱਸੋ, ਜਦੋਂ ਆਪਾਂ ਬਾਜੇਖਾਨੇ ਤੋਂ ਬਰਨਾਲੇ ਨੂੰ ਜਾਂਦੇ ਹਾਂ ਤਾਂ ਉਸ ਸੜਕ ਦੇ ਉੱਤੇ ਇਹ ਆਉਂਦਾ ਹੈ। ਜਿੱਥੇ ਵੀਡੀਓ ਬਣਾ ਰਿਹਾ, ਕਿਸੇ ਟਾਈਮ ਇੱਥੇ ਗਾਵਾਂ ਦਾ ਜਿਹੜਾ ਫਾਰਮ ਬਾਈ ਜੀ ਹੋਰਾਂ ਨੇ ਬਣਾਇਆ ਸੀ। ਬਾਈ ਦੱਸਦਾ ਵੀ ਬਹੁਤ ਚੰਗੇ ਦੁੱਧ ਤੇ ਗਾਵਾਂ ਲੈ ਕੇ ਗਏ, ਕੁਝ ਕਾਰਨ ਬਣੇ ਜਿਹਦੇ ਕਰਕੇ ਗਾਵਾਂ ਤੋਂ ਥੋੜ੍ਹਾ ਪਿੱਛੇ ਹਟੇ। ਉਦੋਂ ਬਾਅਦ 'ਚ ਇਹਨਾਂ ਨੇ ਘਰ 'ਚ ਜਾਂ ਇਸ ਫਾਰਮ 'ਚ ਮੱਝਾਂ ਰੱਖਣੀਆਂ ਸ਼ੁਰੂ ਕਰਤੀਆਂ। ਮੱਝਾਂ ਦੇ ਵਿੱਚ ਵੀ ਅੱਗੇ ਜਿਵੇਂ ਤੁਸੀਂ ਦੇਖੋਗੇ ਇੱਧਰ ਕੁਛ ਬੱਚੇ ਛੱਡੇ ਵੇ ਆ, ਇਹਨਾਂ ਦੀ ਪਨੀਰੀ ਜਿਹੜੀ ਉਹ ਨਵੀਂ ਤਿਆਰ ਹੁੰਦੀ ਆਉਂਦੀ ਹੈ। ਇੱਕ ਸਾਹਮਣੇ ਮੱਝ ਬੱਧੀ ਵੀ ਹੈ, ਇਹ ਵਿਕਾਊ ਕੀਤੀ ਹੈ ਬਾਈ ਨੇ। ਵੱਡੇ ਢਾਂਚੇ ਦੀ ਮੱਝ ਹੈ, ਸੋਹਣਾ ਥਣ ਤੇ ਹਵਾਨਾ, ਤੋਰ ਕੇ ਵੀ ਤੁਹਾਨੂੰ ਦਿਖਾ ਦੂੰਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਉਹ ਤਸੱਲੀ ਕਰੇ ਆ ਕੇ ਤੇ ਖਰੀਦੇ ਆਪਦੀ ਸਮਝ ਦੇ ਨਾਲ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਇਹਨੂੰ ਆਪਾਂ ਤੋਰਾਂਗੇ। ਰੇਟ ਜਿਹੜਾ ਉਹ ਵੀਡੀਓ 'ਚ ਨਹੀਂ ਹੋਊਗਾ, ਫੋਨ ਤੇ ਦੱਸਿਆ ਜਾਣਾ। ਰੇਟ ਕੱਲਾ ਸੁਣਨ ਵਾਲੇ ਵੀਰ ਭਾਵੇਂ ਵੀਡੀਓ ਨੂੰ ਇੱਥੇ ਸਕਿਪ ਕਰ ਦੇਣ, ਜਿਹਨੂੰ ਮੱਝ ਚੰਗੀ ਲੱਗੂਗੀ ਤੇ ਉਹ ਵੀਡੀਓ ਨੂੰ ਲਾਸਟ ਤੱਕ ਦੇਖ ਲਊਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਜੀ। ਕੁਲਦੀਪ ਸਿੰਘ ਜੀ।
ਕੁਲਦੀਪ ਬਾਈ, ਅੱਜ ਆਪਾਂ ਇੱਕ ਮੱਝ ਵਿਕਾਊ ਕੀਤੀ ਹੈ।
ਹਾਂਜੀ।
ਇੱਥੇ ਪਹਿਲਾਂ ਗਾਵਾਂ ਰੱਖਦੇ ਰਹੇ ਹੋ, ਫਿਰ ਉਹ ਤੋਂ ਬਾਅਦ ਚ ਹੁਣ ਮੱਝਾਂ ਹੀ ਆ ਜ਼ਿਆਦਾ ਹੈ।
ਹਾਂ, ਗਾਵਾਂ ਸੀਗੀਆਂ ਜੀ। ਹਾਂਜੀ, ਹੁਣ ਮੱਝਾਂ ਜ਼ਿਆਦਾ ਨੇ।
ਅੱਛਾ, ਮੱਝਾਂ ਦੇ ਵਿੱਚੋਂ ਜਿਹੜੀ ਅੱਜ ਇਹ ਮੱਝ ਵਿਕਾਊ ਕੀਤੀ ਹੈ, ਘਰ ਦੀ ਆਪਣੀ?
ਹਾਂ, ਘਰ ਦੋ ਹੀ ਹੈ ਜੀ।
ਕਿੰਨਵਾਂ ਸੂਆ ਐਤਕੀ ਸੂਣਾ ਨੇ?
ਇਹਨੇ ਤੀਜੇ ਸੂਣਾ ਜੀ ਹੁਣ।
ਇਹਦੀ ਕੋਈ ਸੀਮਨ ਡਿਟੇਲ ਪਤਾ ਹੈ ਕਿਹੜੇ ਬੁੱਲ ਦੀ ਹੈ?
ਇਹ ਅਰਜਨ ਦੀ ਹੈ ਜੀ।
ਅਰਜਨ ਕੁੰਗੜ ਦੀ,
ਨਹੀਂ, ਦੂਸਰੇ ਅਰਜਨ ਦੀ ਹੈ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਇਹ ਅੱਗੇ ਹੁਣ ਗੱਭਣ ਕਿਹੜੇ ਤੋਂ ਆ?
ਇਹ ਐਮ ਚਾਰ ਸੌ ਛਿਆਹਠ ਤੋਂ ਗੱਭਣ ਹੈ ਜੀ।
ਐਮ ਚਾਰ ਸੌ ਛਿਆਹਠ ਇਹਦੇ ਸੀਮਨ ਲੱਗਾ।
ਹਾਂਜੀ।
ਦੁੱਧ ਦੂਜੇ ਸੂਏ ਕਿੰਨਾ ਦਿੱਤਾ ਇਹਨੇ?
ਦੂਜੇ ਸੂਏ ਜੀ ਇਹਨੇ ਚੌਵੀ ਲੀਟਰ ਤੱਕ ਦਿੱਤਾ।
ਦਿਨ ਹਜੇ ਕਿੰਨੇ ਲਊਗੀ ਅੰਦਾਜ਼ਾ?
ਦਿਨ ਇਹ ਪੰਜ ਛੇ ਰਹਿੰਦੇ ਆ ਤੇ ਜੀ ਪੂਰੇ ਹੁਣ।
ਦਸ ਮਹੀਨੇ ਪੂਰੇ ਹੋਣ ਚ ਪੰਜ ਛੇ ਦਿਨ ਬਾਕੀ ਹੈ, ਉੱਤੇ ਦਿਨ ਲਊਗੀ ਉਹ ਅਲੱਗ ਹੈ।
ਹਾਂਜੀ ਹਾਂਜੀ, ਉੱਪਰ ਲਊ ਕੁਛ ਦਿਨ ਜੀ।
ਠੀਕ ਹੈ। ਅੱਛਾ ਬਾਈ, ਜਿਹੜਾ ਦੁੱਧ ਤੁਸੀਂ ਚੌਵੀ ਲੀਟਰ ਦੱਸਦੇ ਹੋ, ਕਿਤੇ ਚਵਾਇਆ, ਮਿਲਕਿੰਗ ਕਰਾਈ ਜਾਂ ਘਰੇ ਹੀ ਚੋਇਆ?
ਨਹੀਂ, ਘਰੇ ਚੋਂਦੇ ਰਹੇ ਜੀ ਆਪ ਹੀ।
ਠੀਕ ਹੈ।
ਹਾਂਜੀ।
ਰੇਟ ਫੋਨ ਤੇ ਹੀ ਰੱਖਾਂਗੇ।
ਹਾਂ, ਫੋਨ ਤੇ ਜੀ।
ਸੌਦਾ ਜਿਹੜਾ ਉਹ ਗੱਭਣ ਦੇ ਹਿਸਾਬ ਤੇ ਕਰਾਂਗੇ ਜਾਂ ਕੋਈ ਭਰਾ ਜਿਵੇਂ ਚੌਵੀ ਕਿਲੋ ਦੁੱਧ ਤੁਸੀਂ ਦੱਸਦੇ ਹੋ ਉਸ ਹਿਸਾਬ ਤੇ ਰਕਮ ਇਨਵੈਸਟ ਕਰਨੀ ਚਾਹੁੰਦਾ, ਦੁੱਧ ਤਿਆਰ ਵੀ ਕਰ ਲਾਂਗੇ ਆਪਾਂ।
ਹਾਂ, ਤਿਆਰ ਵੀ ਹੋ ਜੂ ਜੀ, ਗੱਭਣ ਤੇ ਹੀ ਜ਼ਿਆਦਾ ਵੇਚਾਂਗੇ ਜੀ ਆਪਾਂ।
ਠੀਕ ਹੈ, ਇਸੇ ਤਰੀਕੇ ਨਾਲ ਜਿਹੜਾ ਭਰਾ ਸੌਦਾ ਕਰਨਾ ਚਾਹੁੰਦਾ। ਠੀਕ ਹੈ ਬਾਈ, ਖੋਲ੍ਹੋ ਇਹਨੂੰ।
ਹਾਂਜੀ।
ਦੋਸਤੋ, ਤੀਜਾ ਸੂਆ ਇਹਨੇ ਸੂਣਾ ਹੈ। ਪਿਛਲੇ ਸੂਏ ਵੀਰ ਦੱਸਦਾ ਵੀ ਅਸੀਂ ਚੌਵੀ ਕਿਲੋ ਦੁੱਧ ਚੋਇਆ। ਗੱਭਣ ਦਾ ਹੀ ਸੌਦਾ ਹੋਣਾ ਤਾਂ ਦੁੱਧ ਤੁਹਾਡੀ ਸਮਝਦਾ ਵੀ ਤੁਸੀਂ ਕਿੰਨਾ ਚੋਲੋਗੇ। ਢਾਂਚਾ ਵੱਡਾ ਹੈ, ਥਣ ਸੋਹਣੇ ਹੈ, ਹਵਾਨਾ ਤੁਹਾਨੂੰ ਦਿਖਾ ਦਿੰਦਾ ਵੈਸੇ ਕਿਉਂਕਿ ਵਜਨ ਜ਼ਿਆਦਾ ਹੈ ਤੇ ਉਹ ਦੂਜੇ ਪਾਸੇ ਪੱਠੇ ਵੀ ਪਸ਼ੂਆਂ ਨੂੰ ਪਾਏ ਵੇ ਆ, ਉਧਰ ਨੂੰ ਖਿੱਚ ਕਰਦੀ ਹੈ ਮੱਝ।
ਹਵਾਨਾ ਬੈਕ ਸਾਈਡ ਤੋਂ ਦੇਖ ਲਓ। ਅਜੇ ਪੰਜ ਦਿਨ ਬਾਈ ਹੋਰੀ ਦੱਸਦੇ ਆ ਵੀ ਇਹਦੇ ਦਸ ਮਹੀਨੇ ਪੂਰੇ ਹੋਣ ਚ ਪਏ ਆ, ਜਿਹੜੇ ਦਿਨ ਉੱਤੇ ਲਊਗੀ ਉਹ ਅਲੱਗ ਹੈ। ਸੋ ਹਜੇ ਕੁਛ ਦਿਨ ਇਹਨੇ ਲੈ ਜਾਣੇ। ਹਵਾਨਾ ਹਜੇ ਢਿੱਲਾ ਦਿਸਦਾ, ਵਜਨ ਬਹੁਤ ਆ ਮੱਝ ਦਾ। ਸਿੰਗ ਤੁਹਾਨੂੰ ਮੈਂ ਫੇਰ ਜਦੋਂ ਇਹ ਰੁਕਦੀ ਆ ਤਾਂ ਦਿਖਾ ਦੂੰਗਾ। ਇੱਕ ਵਾਰ ਤੁਸੀਂ ਬੈਕ ਸਾਈਡ ਤੋਂ ਇਹਦਾ ਹਵਾਨਾ ਦੇਖੋ। ਇੱਕੋ ਜਿਹੇ ਥਾਣਾ ਦੋਸਤੋ ਦੋਨਾਂ ਪਾਸਿਆਂ ਤੋਂ, ਕਿਸੇ ਪਾਸੋਂ ਵੀ ਥਣਾਂ ਦੇ ਵਿੱਚ ਕੋਈ ਫਰਕ ਨਹੀਂ ਹੈ।
ਇੱਧਰ ਇੱਧਰ ਹੋਈ ਮੜਾ।
ਹੁਣ ਇਹਦੇ ਸਿੰਗਾਂ ਦੀ ਸ਼ੇਪ ਤੁਸੀਂ ਇੱਥੋਂ ਦੇਖ ਲਓ। ਹਵਾਨੇ ਬਾਰੇ ਮੈਂ ਗੱਲ ਕੀਤੀ ਸੀ, ਉਰਲੇ ਪਾਸੇ ਤੋਂ ਤੁਹਾਨੂੰ ਦਿਖਾ ਦਿੰਦਾ। ਪਰਲਾ ਪਾਸਾ ਪਹਿਲਾਂ ਜਦੋਂ ਮੱਝ ਖੜੀ ਸੀ ਉਦੋਂ ਤੁਸੀਂ ਦੇਖ ਚੁੱਕੇ ਹੋ। ਬਾਕੀ ਹਵਾਨਾ ਬਹੁਤ ਸੋਹਣਾ ਦੋਸਤੋ, ਪਛਾਣ ਨੂੰ ਕੱਢੂਗੀ, ਹਜੇ ਦਿਨ ਇਸ ਮੱਝ ਦੇ ਪਏ ਆ। ਵਜਨ ਬਹੁਤ ਆ ਮੱਝ ਦਾ, ਉੱਤੋਂ ਕਾਫੀ ਚੌੜੀ ਇਹ ਮੱਝ। ਹਵਾਨਾ ਫੇਰ ਇੱਥੋਂ ਦੇਖੋ ਤੁਸੀਂ। ਸੋ ਇੱਕ ਚੰਗੇ ਦੁੱਧ ਵਾਲੀ ਮੱਝ ਹੈ। ਦੁੱਧ ਫੇਰ ਮੈਂ ਇੱਕ ਇਹ ਗੱਲ ਇਸ ਕਰਕੇ ਕਹਿ ਦਿੰਦਾ ਹੁੰਦਾ ਵੀ ਹਰੇਕ ਭਰਾ ਦੀ ਆਪਦੀ ਸੇਵਾ ਵੀ ਉਹ ਕਿੰਨੀ ਸੇਵਾ ਕਰਦਾ ਤੇ ਕਿੰਨਾ ਦੁੱਧ ਚੋਂਦਾ। ਸੋ ਤੁਹਾਡੀ ਸਮਝ ਨਾਲ ਤੁਸੀਂ ਦੇਖਣਾ। ਨੰਬਰ ਸਕਰੀਨ ਉੱਤੇ ਬਾਈ ਦਾ ਜਿਹੜਾ ਉਹ ਲਗਾਤਾਰ ਹੀ ਚੱਲ ਰਿਹਾ, ਇਸੇ ਨੰਬਰ ਤੇ ਕਾਲ ਤੁਸੀਂ ਕਰ ਸਕਦੇ ਹੋ। ਮਿਲਕ ਵੇਨ ਅਗਲੇ ਪਾਸੇ ਤੁਸੀਂ ਦੇਖੋ ਹਵਾਨੇ ਦੇ ਕਾਫੀ ਸੋਹਣੀ ਰੁਕ ਰਹੀ ਹੈ। ਅਗਾੜੀ ਵਾਲਾ ਥਣ ਵੀ ਸੋਹਣਾ ਹੈ ਤੇ ਪਿਛਲੇ ਥਣ ਤਾਂ ਮੱਝ ਦੇ ਆਮ ਤੌਰ ਤੇ ਆਪਾਂ ਸੋਹਣੇ ਦੇਖਦੇ ਹੀ ਹਾਂ। ਸੋ ਇਹ ਮੱਝ ਦੋਸਤੋ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀ ਸੀ, ਇੱਕ ਹੀ ਨਗ ਹੈ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਤੁਸੀਂ ਆ ਕੇ ਦੇਖ ਲਿਓ ਤੇ ਆਪਦੀ ਤਸੱਲੀ ਨਾਲ ਸੌਦਾ ਕਰਿਓ। ਧੰਨਵਾਦ।